ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਟਰੱਕ ਡਰਾਈਵਰਾਂ ਦੀ ਜ਼ਿੰਦਗੀ ਦੇ ਭਾਗ ਦਸਵੇਂ ਬਾਰੇ। ਸੋ ਪਿਛਲੇ ਭਾਗਾਂ ਵਿੱਚ ਤੁਸੀਂ ਵੇਖਿਆ ਵੀ ਜਿਹੜੇ ਟਰੱਕ ਡਰਾਈਵਰ ਹੁੰਦੇ ਨੇ, ਉਹਨਾਂ ਦੀ ਜਿਹੜੀ ਜੁੰਨੀ ਹੈਗੀ ਆ ਉਹ ਕਿੰਨੀ ਭੈੜੀ ਹੁੰਦੀ ਹੈ, ਕਿੰਨੇ ਦੁੱਖ ਤਕਲੀਫਾਂ 'ਚ ਉਹਨਾਂ ਨੂੰ ਲੰਘਣਾ ਪੈਂਦਾ ਹੈ ਤੇ ਕਿਵੇਂ ਕਈ ਵਾਰ ਉਹਨਾਂ ਦੇ ਐਕਸੀਡੈਂਟ ਵਿਚਾਰਿਆਂ ਦੇ ਹੋ ਜਾਂਦੇ ਨੇ, ਕਈਆਂ ਦੀ ਜਾਨ ਵੀ ਚਲੀ ਜਾਂਦੀ ਹੈ। ਸੋ ਅੱਜ ਜਿਹੜੇ ਟਰੱਕ ਡਰਾਈਵਰ ਦਾ ਤੁਹਾਨੂੰ ਕਿੱਸਾ ਦੱਸਣ ਜਾ ਰਹੇ ਹਾਂ, ਉਹਨੂੰ ਸੁਣ ਕੇ ਤੁਹਾਡੇ ਲੂੰ ਕੰਡੇ ਖੜੇ ਹੋ ਜਾਣਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਸਾਡਾ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਸੋ ਇੱਕ ਟਰੱਕ ਡਰਾਈਵਰ ਨੇ ਗੱਲ ਸੁਣਾਈ, ਕਹਿੰਦਾ ਵੀ ਕਿਸੇ ਵੀ ਦੇਸ਼ ਦੇ ਲੋਕ ਦੇਸ਼ ਦੀ ਮੁੱਖ ਧਾਰਾ ਨਾਲ ਜੁੜੇ ਹੋਣ ਭਾਵੇਂ ਨਾ ਜੁੜੇ ਹੋਣ, ਪਰ ਡਰਾਈਵਰ ਭਾਈਚਾਰਾ ਦੁਨੀਆ ਦੀ ਮੁੱਖ ਧਾਰਾ ਨਾਲ ਇੱਕਮਿੱਕ ਹੈ। ਕਲਕੱਤੇ ਵਿੱਚ ਕਹਿੰਦਾ ਵੀ ਮੇਰੇ ਇੱਕ ਇੰਗਲੈਂਡ ਤੋਂ ਆਏ ਬੰਗਾਲੀ ਦੋਸਤ ਨੇ ਮੈਨੂੰ ਇੱਕ ਵਾਰੀ ਗੱਲ ਸੁਣਾਈ। ਇਹ ਇੱਕ ਅੰਗਰੇਜ਼ ਡਰਾਈਵਰ ਵਾਈਨ ਨਾਲ ਪੂਰਾ ਫਿੱਟ ਹੋ ਕੇ ਆਪਣੀ ਵਹੀਕਲ ਦੇ ਹੁੱਡ ਉੱਪਰ ਹੀ ਸੌਂ ਗਿਆ। ਉਹ ਅੱਧੀ ਰਾਤ ਨੂੰ ਉਸਨੇ ਸਮਝਿਆ ਵੀ ਆਪਣੇ ਬੈੱਡਰੂਮ 'ਚ ਪਿਆ ਉਹ, ਪਿਸ਼ਾਬ ਕਰਨ ਉੱਠਿਆ ਤੇ ਹੇਠਾਂ ਡਿੱਗਿਆ, ਕਮਰ ਟੁੱਟ ਗਈ ਉਹਦੀ। ਪਿਛਲੇ ਸਾਲਾਂ ਵਿੱਚ ਕਲਕੱਤੇ ਦੋਹਾਂ ਡਰਾਈਵਰਾਂ ਨੇ ਪੀਤੀ ਵਿੱਚ ਰਾਤ ਨੂੰ ਗੱਡੀ ਤੋਂ ਡਿੱਗ ਕੇ ਲੱਤਾਂ ਤੁੜਵਾਈਆਂ ਨੇ। ਇੱਕ ਦਾ ਮੈਂ ਹਸਪਤਾਲ ਵਿੱਚ ਪਤਾ ਲੈਣ ਗਿਆ, ਆਂਦਾ ਬਾਈ ਮੈਂ ਸਮਝਿਆ ਵੀ ਪਿੰਡ ਆਪਣੇ ਕੋਠੇ ਤੇ ਪਿਆ ਮੈਂ, ਮੰਜੇ ਤੋਂ ਉੱਠ ਕੇ ਮੂਤਣ ਲੱਗਿਆ ਆਪਦੇ ਜਣੇ, ਜਿਵੇਂ ਬਨੇਰੇ ਤੋਂ ਪੈਰ ਤਿਲਕਿਆ ਹੁੰਦਾ ਹੈ, ਹੇਠਾਂ ਆ ਪਿਆ ਮੈਂ। ਲੋਕ ਹਮਦਰਦੀ ਵੀ ਦਿਖਾਉਣ ਜਾਂਦੇ, ਟਿੱਚਰਾਂ ਵੀ ਕਰਦੇ ਉਹ। ਕਲਕੱਤੇ ਹੀ ਇੱਕ ਗੱਡੀ ਦਾ ਮਾਲਕ ਬੇਹੱਦ ਸ਼ਰਾਬ ਪੀਂਦਾ ਸੀਗਾ, ਲੀਵਰ ਪੂਰਾ ਖਰਾਬ ਹੋ ਗਿਆ ਸੀਗਾ ਉਹਦਾ। ਡਾਕਟਰਾਂ ਨੇ ਸਲਾਹ ਦਿੱਤੀ ਵੀ ਸ਼ਰਾਬ ਤੇਰੇ ਲਈ ਜ਼ਹਿਰ ਹੈ, ਉਸਨੇ ਪੀਣੀ ਫੇਰ ਵੀ ਨਾ ਛੱਡੀ। ਇੱਕ ਦਿਨ ਬੇਸੁਰਤ ਹੋਏ ਨੂੰ ਹਸਪਤਾਲ ਲੈ ਗਏ, ਕਈ ਦਿਨ ਗਲੂਕੋਜ਼ ਲੱਗਿਆ ਰਿਹਾ ਉਹਦੇ। ਯਾਰ ਮਿੱਤਰ ਉਹਦਾ ਪਤਾ ਲੈਣ ਜਾਂਦੇ, ਕੋਈ ਹਸਪਤਾਲ ਦੀਆਂ ਪੌੜੀਆਂ ਵਿੱਚ ਹੀ ਪਤਾ ਲੈ ਕੇ ਆਇਆਂ ਨੂੰ ਪੁੱਛਦਾ ਵੀ ਕੀ ਹਾਲ ਹੈ ਬਾਈ ਹੁਣ, ਅਜੇ ਤਾਂ ਬੋਲਦਾ ਹੈ, ਜਵਾਬ ਮਿਲਦਾ ਉਹਨਾਂ ਨੂੰ। ਜਾਣੀ ਕਿ ਆਪਣੇ ਵੱਲੋਂ ਸਾਰੀ ਇਹ ਸੋਚ ਕੇ ਜਾਂਦੇ ਸਨ ਵੀ ਦੇਖੀਏ ਵੀ ਮਰ ਗਿਆ ਕਿ ਨਹੀਂ ਹਲੇ। ਕੁਝ ਮਹੀਨਿਆਂ ਤੋਂ Punjab ਵਿੱਚ ਡਰਾਈਵਰਾਂ ਨਾਲ ਵਾਹ ਪਿਆ, ਬੋਲੀ ਜ਼ਰੂਰ ਬਦਲ ਗਈ ਹੈ, ਪਰ ਘਟਨਾਵਾਂ ਉਹੀ ਨੇ, ਹਰਕਤਾਂ ਉਹੀ ਨੇ, ਦਿਲ ਲੱਗੀਆਂ ਉਹੀ ਨੇ ਇਹਨਾਂ ਦੀਆਂ। ਛੱਬੀ ਜਨਵਰੀ ਨੂੰ ਭਾਰਤ ਸਰਕਾਰ ਨੇ ਚੰਡੀਗੜ੍ਹ Punjab ਨੂੰ ਦੇਣਾ ਸੀ ਤੇ ਦੇਸ਼ ਦੀ ਆਜ਼ਾਦੀ ਦਾ ਸੈਂਤੀਵਾਂ ਵਰ੍ਹਾ ਸੀ ਇਹ। ਪੱਚੀ ਜਨਵਰੀ ਦੀ ਸ਼ਾਮ ਨੂੰ ਕੁਝ ਡਰਾਈਵਰਾਂ ਮਾਲਕਾਂ ਨੇ ਰਾਏ ਕੀਤੀ ਵੀ ਆਪਾਂ ਅੱਜ ਹੀ ਛੱਬੀ ਮਨਾਉਣੀ ਹੈ। ਉਹਨਾਂ ਵਿੱਚ ਮੈਨੂੰ ਵੀ ਘੜੀਸ ਲਿਆ ਉਹਨਾਂ ਨੇ ਕਿ ਮਾਸਟਰਾ ਤੂੰ ਕਲਕੱਤੇ ਦਾ ਬਥੇਰੀਆਂ ਪਾਰਟੀਆਂ ਖਾਧੀਆਂ ਹੋਣੀਆਂ ਨੇ, ਸਾਡੇ ਦੇਖੀ ਹੱਥ ਹੁਣ। Punjab ਸਾਲਾ ਫੇਰ ਵੀ Punjab ਹੈ, ਸੇਰ ਲਹੂ ਤਾਂ ਨਾਂ ਲਏ ਤੋਂ ਹੀ ਵੱਜ ਜਾਂਦਾ। ਕਿਤੇ ਫੇਰ ਬੈਠਾਂਗੇ ਬਾਈਓ, ਉੱਤੋਂ ਸਮਾਂ ਠੀਕ ਨਹੀਂ ਹੈਗਾ, ਮੈਂ ਹੱਥ ਜੋੜੇ ਉਹਨਾਂ ਨੂੰ। ਉਹ ਮਾਸਟਰਾ ਸਮੇਂ ਨੂੰ ਕੀ ਆਪਾਂ ਸਾਹ ਕਢਾਉਣਾ ਹੈ, ਦੋ ਦੋ ਘੁੱਟ ਪੀਣੀ ਓ ਹੈ, ਤੇਰਾ ਖਰਚਾ ਨਹੀਂ ਕਰਾਉਂਦੇ, ਐਵੇਂ ਕਾਹਨੂੰ ਬੰਗਾਲੀਆਂ ਵਾਂਗੂ ਮੋਕ ਮਾਰੀ ਜਾਂਦਾ। ਉਹ ਤੂੰ ਤਾਂ ਸਾਡਾ ਮਹਿਮਾਨ ਹੈ ਯਾਰ। ਇੱਕ ਨੇ ਮੈਨੂੰ ਬਾਹੋਂ ਫੜ ਕੇ ਠਾ ਲਿਆ। ਦਾਣਾ ਮੰਡੀ ਵਿੱਚ ਹੀ ਯੂਨੀਅਨ ਦੇ ਫੱਟੇ ਤੇ ਮੇਰਾ ਮਾਣ ਰੱਖਦਿਆਂ ਉਹਨਾਂ ਸੰਤਰਾ ਮਾਰਕਾ ਦਾ ਪਹਿਲਾ ਗਲਾਸ ਮੇਰੇ ਸਾਹਮਣੇ ਧਰ ਦਿੱਤਾ। ਮੈਨੂੰ ਉਕੜੂ ਜਿਹਾ ਬੈਠਾ ਵੇਖ ਕੇ ਇੱਕ ਬੋਲਿਆ ਵੀ ਯਾਰ ਚੱਜ ਨਾਲ ਬੈਠਣਾ ਘਰਦਿਆਂ ਵਾਂਗੂ, ਭੱਜਣਾ ਤੈਂ। ਤੇ ਫਿਰ ਸਾਰਿਆਂ ਵਿੱਚ ਇੱਕ ਹੀ ਗਲਾਸ ਘੁੰਮਣ ਲੱਗ ਪਿਆ। ਦੋ ਕੁ ਜਣਿਆਂ ਦੀਆਂ ਅੱਖਾਂ ਗੁਲਾਬੀ ਹੋਣ ਲੱਗ ਪਈਆਂ। ਤਿੰਨਾਂ ਗੇੜਿਆਂ ਬਾਅਦ ਵੀ ਇੱਕ ਜਣਾ ਬਹੁਤ ਹੀ ਉਦਾਸ ਬੈਠਾ ਵੇਖ ਕੇ ਨਾਲ ਵਾਲੇ ਨੇ ਕੁੜੀ ਮਾਰੀ ਵੀ ਸ਼ੇਰਿਆ ਕੁੜੀ ਦੱਬ ਕੇ ਆਇਆ ਓਏ। ਉਹ ਨਹੀਂ ਯਾਰ, ਗੱਡੀ ਨੇ ਬੜਾ ਦੁਖੀ ਕੀਤਾ ਹੋਇਆ, ਲਹੂ ਪੀ ਲਿਆ ਮੇਰਾ ਤਾਂ। ਕਿਉਂ ਟਾਇਰ ਮਾੜੇ ਨੇ? ਇੱਕ ਨੇ ਪੁੱਛਿਆ। ਉਹ ਕਾਹਨੂੰ, ਸਾਲੀ ਵੀਰ ਕੇ ਧੱਕੇ ਨਾਲ ਸਿਵਿਆਂ ਵੱਲ ਨੂੰ ਸਿੱਧੀ ਹੋ ਤੁਰਦੀ ਹੈ। ਕਦੇ ਸਟੀਅਰਿੰਗ ਜਾਮ ਨਹੀਂ ਹੁੰਦਾ, ਟਾਈ ਰਾਡਾਂ ਨਹੀਂ ਖੁੱਲਦੀਆਂ, ਜਦੋਂ ਕਦੇ ਸਿਵਿਆਂ ਕੋਲੋਂ ਦੀ ਲੰਘੀਏ ਆਪਣੇ ਆਪ ਖਿੱਚ ਕੇ ਲੈ ਜਾਂਦੀ ਹੈ। ਓਏ ਇਹ ਕਿਤੇ ਲੋਹਾਰਾਂ ਵਾਲੀ ਤਾਂ ਨਹੀਂ ਫਿਰ? ਇੱਕ ਨੇ ਕੁਝ ਚੇਤੇ ਕਰਦਿਆਂ ਪੁੱਛਿਆ। ਉਹੀ ਐ, ਸ਼ੇਰਾ ਢਿੱਲਾ ਜਿਹਾ ਬੋਲਿਆ। ਉਹ ਵੜ ਗਿਆ ਬਾਈ ਤੂੰ ਤਾਂ, ਕਿੱਥੋਂ ਲੈ ਲਿਆ ਲੋਹਾ ਇਹ?
ਇਸ ਭੈਣ ਦੇਣੀ ਨੇ ਤਾਂ ਲੁਹਾਰ ਫੇਲ ਕਰਤੇ, ਐਡੇ ਤਕੜੇ ਸੀਗੇ ਉਹ। ਉਸਨੇ ਸ਼ੇਰੇ ਦੀ ਪਹਿਲੀ ਪਿੱਤੀ ਵੀ ਲਾਹ ਦਿੱਤੀ, ਫਿਰ ਬੋਲਿਆ ਵੀ ਲੁਹਾਰਾਂ ਦੇ ਖਰੀਦਣ ਤੋਂ ਪਹਿਲਾਂ ਜਿਹੜਾ ਇਹਨੂੰ ਚਲਾਉਂਦਾ ਸੀ ਨਾ, ਉਹਦੇ ਨਾਲ ਬੜਾ ਮੋਹ ਸੀ ਗੱਡੀ ਦਾ। ਐਕਸੀਡੈਂਟ 'ਚ ਕਿਤੇ ਉਹ ਮਰ ਗਿਆ ਵਿਚਾਰਾ, ਲਾਸ਼ ਲੈਣ ਕੋਈ ਗਿਆ ਨਾ, ਪੁਲਿਸ ਨੇ ਲਵਾਰਸ ਕਰਕੇ ਫੂਕਤਾ ਉਹ। ਇਹ ਗੱਡੀ ਉਹਨੂੰ ਅਜੇ ਵੀ ਸਿਵਿਆਂ ਵਿੱਚ ਭਾਲਦੀ ਫਿਰਦੀ ਹੈ। ਇੱਕ ਹੋਰ ਬੋਲਿਆ ਵੀ ਦੋ ਹਜ਼ਾਰ ਦੀ ਮੈਂਹ ਲੈਣੀ ਹੋਵੇ, ਅਗਲਾ ਵੀਹ ਗੱਲਾਂ ਪੁੱਛਦਾ, ਟਾਈਮ ਤੇ ਮਿਲਦੀ ਹੈ ਕਿ ਨਹੀਂ, ਕਟਰੂ ਛੇਤੀ ਤਾਂ ਨਹੀਂ ਮਰ ਜਾਂਦਾ, ਨਵੇਂ ਦੁੱਧ ਹੋਣ ਵੇਲੇ ਡੋਕਾ ਤਾਂ ਨਹੀਂ ਕਰਦੀ, ਇੱਕ ਹੱਥ ਤਾਂ ਨਹੀਂ ਪੈਂਦੀ, ਸਿੰਗ ਤਾਂ ਨਹੀਂ ਠੋਕਰਦੀ, ਸਿਰ ਤਾਂ ਨਹੀਂ ਮਾਰਦੀ। ਤੂੰ ਕਿਸੇ ਨੂੰ ਪੁੱਛ ਤਾਂ ਲੈਂਦਾ, ਗੱਡੀ ਵਿੱਚ ਐਬ ਹੁੰਦੇ ਨੇ ਬਾਈ, ਲੱਖ ਡੇਢ ਲੱਖ ਲਾਉਣਾ, ਇਹਦਾ ਅੱਗਾ ਪਿੱਛਾ ਵੇਖੋ ਪਹਿਲਾਂ, ਇਹਨਾਂ ਦੇ ਵੀ ਖਾਨਦਾਨ ਹੁੰਦੇ ਨੇ। ਇੱਕ ਹੋਰ ਗਲਾਸੀ ਖਾਲੀ ਕਰਦਿਆਂ ਬੋਲਿਆ ਵੀ ਜਿਹੜੀ ਗੱਡੀ ਮੈਂ ਪਿਛਲੇ ਸਾਲ ਖਰੀਦੀ ਸੀ, ਲਓ ਉਸ ਭੈਣ ਦੇਣੀ ਨੇ ਆਪਣੇ ਆਪ ਸਟਾਰਟ ਹੋ ਜਾਣਾ। ਮੈਂ ਪਹਿਲੇ ਦਿਨ ਘਰ ਮੂਹਰੇ ਲਿਆ ਕੇ ਖੜਾਈ, ਸਵੇਰੇ ਉੱਠ ਕੇ ਦੇਖਿਆ ਗੱਡੀ ਹੈ ਨਹੀਂ ਬਾਹਰ ਮੂਹਰੇ। ਮੇਰੇ ਤਾਂ ਫਿਊਜ਼ ਉੜ ਗਏ, ਬਾਹਰ ਨਿਕਲਿਆ ਸਾਲੀ ਚੇਤਰਾਮ ਦੇ ਘੜੂਕਿਆਂ ਕੋਲ ਜਾ ਕੇ ਖੜੀ ਹੋਈ। ਪਹਿਲਾਂ ਮੈਂ ਸੋਚਾਂ ਕਹਾਂ ਵੀ ਢਲਾਣ ਤੇ ਗੱਡੀ ਖੜਾ ਦਿੱਤੀ ਹੋਣੀ ਐ ਮੈਂ, ਐਂ ਕਿਵੇਂ ਤੁਰ ਜੂ ਇਹ, ਪਰ ਮੈਂ ਉਹਨਾਂ ਦੇ ਰੰਗ ਵਿੱਚ ਭੰਗ ਪਾਉਣਾ ਠੀਕ ਨਾ ਸਮਝਿਆ। ਇਹਨਾਂ 'ਚ ਵੀ ਠਰਕ ਹੁੰਦਾ ਤੈਨੂੰ ਪਤਾ, ਤੂੰ ਥੋੜੇ ਦਿਨਾਂ ਦੀ ਪਹਿਲਾਂ ਦੀ ਗੱਲ ਸੁਣ ਲੈ ਹੁਣ। ਸ਼ੇਰੇ ਦੇ ਪਰਲੇ ਪਾਸੇ ਬੈਠੇ ਨੇ ਬੋਲਣ ਵਾਲੇ ਨੂੰ ਟੋਕਿਆ। ਪੁਕਾਰ ਸੁਣਨ ਵਿੱਚ ਟਾਈਮ ਸੀ ਅਜੇ, ਮੈਂ ਸੋਚਿਆ ਵੀ ਚਾਹ ਪੀ ਲਈਏ। ਇੱਥੇ ਹੀ ਖੜਾ ਸੀ ਆਪਣਾ ਟਰੱਕ, ਦੇਖ ਲਓ ਪੱਧਰਾ ਥਾਂ ਹੈ, ਨਾ ਢਲਾਣ ਨਾ ਢਲੂਣ। ਧਰਮ ਨਾਲ ਤੇਰ੍ਹਵਾਂ ਰਤਨ ਹੱਥ ਵਿੱਚ ਹੈ, ਉਸਨੇ ਬੋਤਲ ਹੱਥ ਵਿੱਚ ਫੜ ਲਈ। ਟਰੱਕ ਹਿੱਲਿਆ, ਮੈਂ ਸੋਚਿਆ ਵੀ ਭੁਲੇਖਾ ਪਿਆ, ਫੇਰ ਹਿੱਲਿਆ ਤੇ ਸਾਲਾ ਹੌਲੀ ਹੌਲੀ ਸੂਦਾਂ ਦੀ ਮਰੂਤੀ ਕੋਲ ਜਾ ਕੇ ਖੜਾ ਹੋ ਗਿਆ। ਲਾਲਾ ਐਂ ਟੱਪਿਆ ਜਿਵੇਂ ਨਰਮ ਕੱਟੀ ਕੋਲੇ ਸਾਹਨ ਆ ਗਿਆ ਹੋਵੇ। ਸਾਰੇ ਹੱਸ ਪਏ। ਓਏ ਇਹਨਾਂ 'ਚ ਵੀ ਬੰਦਿਆਂ ਦੀਆਂ ਰੂਹਾਂ ਭਟਕਦੀਆਂ ਨੇ ਯਾਰੋ, ਕੀ ਪਤਾ ਕਿਹੋ ਜਿਹਿਆਂ ਨਾਲ ਵਾਹ ਪੈਂਦਾ ਇਹਨਾਂ ਦਾ। ਤੁਹਾਨੂੰ ਪਤਾ ਵੀ ਆਪਣਾ ਚਮਕੌਰ ਬਾਈ ਇੱਥੇ ਆਇਆ ਸੀ ਪਰਸੋਂ, ਇੱਕ ਨੇ ਗੱਲ ਤੋਰੀ, ਆਹ ਮਾਸਟਰ ਨੂੰ ਨਹੀਂ ਪਤਾ, ਇਹਨੂੰ ਸਮਝਾਈ ਸਾਰੀ ਗੱਲ। ਨਾਲੇ ਇਹ ਊਂ ਚੁੱਪ ਜਾ ਕੀਤਾ ਬੈਠਾ ਹੈ, ਗਲਾਸ ਦੇਈਂ ਇੱਧਰ। ਗਲਾਸ ਫੜ ਕੇ ਉਹ ਪੈਗ ਪਾਉਣ ਲੱਗ ਪਿਆ। ਪਹਿਲੇ ਨੇ ਗੱਲ ਅੱਗੇ ਤੋਰੀ, ਉਹ ਸਾਡੀ ਯੂਨੀਅਨ ਵਿੱਚ ਸੀਗਾ ਬਾਈ, ਦੋ ਗੱਡੀਆਂ ਸੀ ਉਹਦੇ ਕੋਲ, ਐਂ ਗੱਡੀਆਂ ਸ਼ਿੰਗਾਰ ਕੇ ਰੱਖਦਾ, ਭੁੱਖ ਲੈਂਦੀ ਸੀ ਵੇਖ ਕੇ। ਜੀਭ ਨਾਲ ਭਾਵੇਂ ਚੱਟੀ ਜਾਈਏ, ਮਜਾਲ ਐ ਮਿੱਟੀ ਲੱਗ ਜੇ। ਆਪਣਾ ਰੁਮਾਲ ਕੱਢ ਕੇ ਸ਼ੋਆਂ ਤੇ ਮਾਰਿਆ ਕਰੇ ਉਹ। ਗੱਡੀਆਂ ਵੀ ਨਵੀਆਂ ਨੂੰ ਮਾਤ ਕਰਨ। ਪਤਾ ਨਹੀਂ ਘਰ ਵਿੱਚ ਕੀ ਰੌਲਾ ਪਿਆ ਕੀ ਨਾ ਪਿਆ, ਦੋਵੇਂ ਵੇਚ ਗਿਆ ਤੇ ਇੱਥੇ ਫੱਟੇ ਤੇ ਬੈਠਾ ਸਾਰਾ ਦਿਨ ਰੋਂਦਾ ਰਿਹਾ ਉਹ। ਅੱਗਿਓਂ ਜਿਨ੍ਹਾਂ ਨੇ ਲਈਆਂ ਉਹ ਫੇਰੇ ਦੇਣੇ ਨਾ ਧੋਣ ਨਾ ਪੂੰਝਣ ਨਾ ਕੰਮ ਕਰਾਉਣ ਉਹਨਾਂ ਦਾ। ਮਹੀਨੇ ਕੁਝ ਐਂ ਬਣਾਤੀਆਂ ਜਿਵੇਂ ਕੁਆੜੀਆਂ ਤੇ ਖੜੀਆਂ ਹੋਣ ਉਹ। ਇੱਕ ਦਿਨ ਚਮਕੌਰ ਆਇਆ, ਗੱਡੀਆਂ ਨੂੰ ਵੇਖ ਕੇ ਉਹਦਾ ਰੋਣ ਨਿਕਲ ਗਿਆ। ਗੱਡੀਆਂ ਵੀ ਉਹਨੂੰ ਵੇਖ ਕੇ ਰੋਣ ਹਾਕੀਆਂ ਹੋਈਆਂ ਖੜੀਆਂ, ਜਿਵੇਂ ਤਕੜੇ ਸਰਦਾਰ ਦੀਆਂ ਕੁੜੀਆਂ ਬਾਹਲੇ ਨੰਗਾਂ ਦੇ ਵਿਆਹ ਦਿੱਤੀਆਂ ਹੋਣ। ਗਲਾਸ ਘੁੰਮਦਾ ਰਿਹਾ, ਵਿੱਚੋਂ ਹੀ ਕੋਈ ਉੱਠ ਕੇ ਹੋਰ ਬੋਤਲ ਲੈ ਆਉਂਦਾ। ਉਹਨਾਂ ਦੀਆਂ ਗੱਲਾਂ ਸੁਣ ਕੇ ਮੈਨੂੰ ਕਲਕੱਤੇ ਆਪਣਾ ਇੱਕ ਮਿੱਤਰ ਯਾਦ ਆ ਰਿਹਾ ਸੀ। ਆਪਣੀ ਟੈਕਸੀ ਨੂੰ ਉਹ ਵੀ ਬੜਾ ਸ਼ਿੰਗਾਰ ਕੇ ਰੱਖਦਾ ਹੁੰਦਾ ਸੀ। ਛੁੱਟੀ ਵਾਲੇ ਦਿਨ ਕਿਸੇ ਡਰਾਈਵਰ ਨੂੰ ਫੜਾਉਣ ਦੀ ਬਜਾਏ ਘਰੀਂ ਖੜੀ ਰੱਖ ਲੈਂਦਾ ਸੀ ਉਹ। ਮੈਂ ਕਈ ਵਾਰ ਉਸ ਨੂੰ ਗੱਡੀ ਨਾਲ ਗੱਲਾਂ ਕਰਦਿਆਂ ਸੁਣਿਆ ਵੀ ਸੁਣਾ ਤਕੜੀ ਐ, ਕੁਝ ਦੁਖਦਾ ਤਾਂ ਨਹੀਂ, ਮੈਨੂੰ ਦੱਸ ਦਿਆ ਕਰ, ਕੱਪੜੇ ਨਵੇਂ ਸਵਾ ਦਿਆਂ। ਇੱਕ ਦਿਨ ਮੈਂ ਉਸ ਨਾਲ ਬੈਠਾ ਸੀਗਾ, ਇੱਕ ਪੁਲ ਦੀ ਚੜ੍ਹਾਈ ਚੜ੍ਹਨ ਵੇਲੇ ਉਹ ਗੱਡੀ ਦੇ ਡੈਸ਼ਬੋਰਡ ਤੇ ਥਾਪੀਆਂ ਮਾਰਨ ਲੱਗਾ ਵੀ ਐ ਸਦਕੇ ਖਿੱਚ ਲੈ, ਸ਼ਾਬਾਸ਼, ਨਹੀਂ ਰੀਸਾਂ। ਤੇ ਪੁਲ ਦੀ ਉਤਰਾਈ ਵੇਲੇ ਉਸ ਨੂੰ ਬੁਸ਼ਕਾ ਕੇ ਹੌਲੀ ਕਰਨ ਲੱਗ ਪਿਆ ਉਹ। ਉਸ ਨਾਲ ਬੈਠ ਕੇ ਮੈਨੂੰ ਆਪਣੇ ਪਿੰਡ ਵਿੱਚ ਤਾਂਗੇ ਵਾਲਾ ਸੁਰਜਣ ਕਈ ਵਾਰ ਯਾਦ ਆਇਆ, ਜਦੋਂ ਉਹ ਘੋੜੇ ਨੂੰ ਕਹਿੰਦਾ ਹੈ ਵੀ ਚੱਲੋ ਸ਼ੇਰਾ, ਚੱਲੋ ਪੁੱਤਰਾ। ਤੇ ਇਹ ਮੇਰਾ ਦੋਸਤ ਇੱਕ ਵਾਰ ਕੋਈ ਦਿਨ ਬਿਮਾਰ ਹੋ ਗਿਆ, ਮਜਬੂਰੀ ਨਾਲ ਗੱਡੀ ਇੱਕ ਡਰਾਈਵਰ ਨੂੰ ਫੜਾਉਣੀ ਪਈ ਇਹਨੂੰ।
ਤਕੜਾ ਹੋ ਕੇ ਮਿਲਿਆ ਤਾਂ ਬਾਹਲੀ ਗੁੱਸੇ ਵਿੱਚ ਆਂਦਾ, ਯਾਰ ਕਾਹਦਾ ਦੋ ਦਿਨ ਡਰਾਈਵਰ ਨੇ ਗੱਡੀ ਚਲਾਈ ਐ, ਪਤਾ ਨਹੀਂ ਸਾਲਾ ਕੀ ਖੇਹ ਖਾਂਦਾ ਰਿਹਾ ਇਹਦੇ ਨਾਲ, ਨਾਸ ਮਾਰਿਆ ਪਿਆ। ਅੱਜ ਪੰਪ ਤੇ ਆਇਆ ਤਾਂ ਗੱਡੀ ਅੱਖਾਂ ਭਰੀ ਖੜੀ, ਮੈਨੂੰ ਵੇਖ ਕੇ ਰਿੰਗੀ ਮੋਕ ਨਿਕਲੀ ਪਈ ਆ ਗੱਡੀ ਦੀ, ਮੇਰੀ ਤਾਂ ਲੇਰ ਨਿਕਲ ਗਈ ਗੁਰੂ ਦੀ ਸਹੁੰ। ਉਹ ਮਾਟਰਾ ਤੂੰ ਚੁੱਪ ਐ, ਸੁਣਾ ਦੇ ਕੋਈ ਬੰਗਾਲ ਦੀ। ਸ਼ੇਰੇ ਨੇ ਕੂਹਣੀ ਮਾਰ ਕੇ ਮੇਰੇ ਹੱਥ ਵਿੱਚ ਫੜਿਆ ਗਲਾਸ ਛਲਕਾ ਦਿੱਤਾ। ਉਹ ਬੰਗਾਲਣਾਂ ਦੀ ਸਹੁੰ ਆਂਦੇ ਜਾਦੂਗਰਨੀਆਂ ਹੁੰਦੀਆਂ ਨੇ। ਇੱਕ ਹੋਰ ਬੋਲਿਆ, ਕੋਈ ਬੰਗਾਲਣ ਪਟਾਈ ਸੀ ਕਿ ਨਹੀਂ? ਤੈਨੂੰ ਐਵੇਂ ਹੀ ਦੀਂਦਾ ਇਹ, ਚੁੱਪ ਕੀਤੇ ਜੇ ਬੜੇ ਭੈੜੇ ਹੁੰਦੇ ਨੇ ਇਹ। ਬਈ ਬੰਗਾਲਣਾਂ ਬੰਗਾਲਣਾਂ ਹੀ ਹੁੰਦੀਆਂ ਨੇ। ਤੇ ਫਿਰ ਸਾਰੇ ਸ਼ਰਾਬੀਆਂ ਵਾਲੇ ਵਹਿਣ ਵਿੱਚ ਵਹਿ ਤੁਰੇ। ਕੋਈ ਬਿਹਾਰਨਾਂ ਦੀਆਂ ਸਿਫਤਾਂ ਕਰਦਾ, ਕੋਈ ਅਸਾਮਣਾਂ ਦੀਆਂ, ਕੋਈ ਪਹਾੜਨਾਂ ਦੀਆਂ, ਕੋਈ ਪੰਜਾਬਣਾਂ ਦੀਆਂ, ਕੋਈ ਰਾਜਸਥਾਨਣਾਂ ਦੀਆਂ। ਹਰ ਕੋਈ ਨਹਿਲੇ ਤੇ ਦਹਿਲਾ ਰੱਖਣਾ ਚਾਹੁੰਦਾ ਸੀ। ਸਾਰੇ ਸ਼ਰਾਬੀ ਸਨ। ਸ਼ੇਰਾ ਕਹਿੰਦਾ ਵੀ ਚੀਕ ਮਾਰਨ ਨੂੰ ਜੀ ਕਰਦਾ। ਉਹ ਸਾਲਿਆ ਤਾਂ ਅੰਦਰ ਕਰਾਉਣਾ, ਕਈ ਬੋਲੇ। ਜੇ ਕੱਲ੍ਹ ਨੂੰ ਕਰਫਿਊ ਲੱਗ ਗਿਆ, ਖਰੀ ਤਾਂ ਕਰ ਲਈਏ, ਮੈਨੂੰ ਤਾਂ ਅਫਰੇਵਾਂ ਹੋ ਜਾਊਗਾ। ਉਸਨੇ ਲਲਕਾਰਾ ਮਾਰਿਆ ਤੇ ਇੱਕ ਖਾਲੀ ਬੋਤਲ ਮਿਊਨਸੀਪੈਲਿਟੀ ਦੀਆਂ ਟੱਟੀਆਂ ਦੀ ਕੰਧ ਨਾਲ ਮਾਰੀ ਉਹਨੇ। ਉਹ ਕੰਜਰਾਂ ਤੋਂ ਸਮਾਂ ਠੀਕ ਨਹੀਂ ਹੈਗਾ। ਸਾਰੇ ਉਸ ਦੀ ਹਰਕਤ ਤੇ ਸਹਿਮ ਗਏ ਤੇ ਫਿਰ ਪੁਕਾਰ ਸੁਣਨ ਤੋਂ ਬਾਅਦ ਤੁਰੀਆਂ ਗੱਡੀਆਂ ਵਾਂਗ ਅੱਡ ਅੱਡ ਰਾਹ ਪੈ ਗਏ ਸਾਰੇ। ਕੁਝ ਦਿਨ ਹੋਏ ਕਲਕੱਤੇ ਦਾ ਇੱਕ ਦੋਸਤ ਅਚਾਨਕ ਮੋਗੇ ਮਿਲਿਆ ਮੈਨੂੰ, ਤਾਂ ਮੈਂ ਹੈਰਾਨ ਹੋ ਕੇ ਪੁੱਛਿਆ ਵੀ ਸੁਣਾ ਵੀ ਪਗਲਿਆ, ਕੀ ਹਾਲ ਹੈ ਤੇਰਾ? ਕਲਕੱਤੇ ਸਾਰੇ ਅਸੀਂ ਇਸ ਨੂੰ ਪਗਲਾ ਆਖਦੇ ਹੁੰਦੇ ਸੀ। ਉਹ ਬਿਨਾਂ ਸੋਚੇ ਸਮਝੇ ਹਰ ਇੱਕ ਨਾਲ ਪੰਗਾ ਲੈਣ ਲਈ ਤਿਆਰ ਰਹਿੰਦਾ ਹੁੰਦਾ ਸੀਗਾ। ਜੇ ਕਦੇ ਕੁੱਟ ਵੀ ਖਾ ਆਉਣੀ ਤਾਂ ਹਿੱਕ ਤੇ ਹੱਥ ਮਾਰ ਕੇ ਆਖਣਾ ਵੀ ਕੀ ਹੋਇਆ, ਚਾਰ ਮੇਰੇ ਵੱਜ ਗਈਆਂ। ਪਰ ਉਹ ਵੀ ਪੁੱਤ ਯਾਦ ਰੱਖਣਗੇ ਕੋਈ ਪਗਲਾ ਟੱਕਰਿਆ ਸੀ ਉਹਨਾਂ ਨੂੰ। ਡਰਾਈਵਰਾਂ ਨਾਲ, ਖਲਾਸੀਆਂ ਨਾਲ, ਟਰਾਂਸਪੋਰਟਰ ਵਾਲਿਆਂ ਨਾਲ ਜਾਂ ਕੋਈ ਨਾ ਮਿਲੇ ਤਾਂ ਗੁਆਂਢੀਆਂ ਨਾਲ ਹੀ ਉਹਦਾ ਕਿਸੇ ਨਾ ਕਿਸੇ ਥਾਂ ਸਿੰਗ ਫਸੀ ਰਹਿੰਦੇ ਸਨ। ਪਰ ਉਸਨੇ ਹੁਣ ਲੰਬੀ ਦਾੜ੍ਹੀ ਛੱਡੀ ਹੋਈ ਸੀ, ਨੀਲੀ ਪੱਗ ਸੀ ਤੇ ਚਿੱਟੇ ਕੁੜਤੇ ਪਜਾਮੇ ਦੇ ਉੱਪਰੋਂ ਵੀ ਬਾਸਕਟ ਪਾਈ ਹੋਈ ਸੀ ਉਹਨੇ। ਮੈਨੂੰ ਆਂਦਾ ਵੀ ਹੁਣ ਨਾ ਪਾਗਲ ਆਖ, ਹੁਣ ਤਾਂ ਮੈਂ ਉੱਥੋਂ ਦੇ ਗੁਰਦੁਆਰੇ ਦਾ ਪ੍ਰਧਾਨ ਹੈ। ਇੱਕੋ ਹੀ ਗੱਲ ਹੈ, ਹੁਣ ਪ੍ਰਧਾਨ ਕਹਿ ਦਿਆ ਕਰਾਂਗੇ। ਮੈਂ ਆ ਕੇ ਹੱਸਿਆ। ਉਹ ਇੱਕੋ ਗੱਲ ਕਿਵੇਂ ਹੋਈ ਮਾਟਰਾ, ਕਿੱਥੇ ਪਗਲਾ ਕਿੱਥੇ ਪ੍ਰਧਾਨ ਹੈ? ਆ ਕੇ ਉਹ ਆਪ ਵੀ ਹੱਸਣ ਲੱਗ ਪਿਆ। ਸੁਣਾ ਫਿਰ ਕਲਕੱਤੇ ਦਾ ਹਾਲ ਚਾਲ, ਮੈਂ ਪੁੱਛਿਆ। ਕਲਕੱਤਾ ਵਧੀਆ, ਅਸੀਂ ਤੇਰੇ ਵਾਂਗੂ ਗੱਦਾਰੀ ਨਹੀਂ ਕੀਤੀ ਕਲਕੱਤੇ ਨਾਲ, ਤੂੰ ਤਾਂ ਛੱਡ ਕੇ ਭੱਜ ਆਇਆ ਉੱਥੋਂ। ਕਵਿਤਾ ਕੁਵਿਤਾ ਲਿਖਦਾ ਹੁੰਦਾ ਕਿ ਛੱਡਤੀਆਂ? ਕੁਝ ਲੋਕਾਂ ਵਾਂਗ ਇਹ ਪ੍ਰਧਾਨ ਵੀ ਇਹੀ ਸਮਝਦਾ ਸੀ ਵੀ ਜਿਹੜੇ ਕਵਿਤਾ ਲਿਖਦੇ ਨੇ ਉਹ ਲਿਖਾਰੀ ਹੁੰਦੇ ਨੇ। ਕਵਿਤਾ ਕਾਹਨੂੰ ਲਿਖੀ ਜਾਂਦੀ ਹੈ ਯਾਰ, ਹੁਣ ਇੱਕ ਥਾਂ ਤੋਂ ਅੱਡਾ ਪੱਟ ਕੇ ਦੂਸਰੇ ਥਾਂ ਜਮਾਉਣਾ ਕਿਤੇ ਸੌਖਾ ਹੈ? ਲੈ ਦੱਸ, ਮੈਂ ਤਾਂ ਸੋਚਿਆ ਸੀ ਵੀ ਐਤਕੀ ਵਿਸਾਖੀ ਵਾਲੇ ਕਵੀ ਦਰਬਾਰ 'ਚ ਤੇਰਾ ਨਾਂ ਵੀ ਪਵਾ ਦਿਆਂਗੇ, ਐਨੀ ਕੁ ਤਾਂ ਆਪਣੀ ਵੀ ਚੱਲਦੀ ਆ ਹੁਣ। ਬੜੇ ਮਾਣ ਨਾਲ ਉਸਨੇ ਨੀਲੀ ਪੱਗ ਤੇ ਹੱਥ ਫੇਰਦਿਆਂ ਕਿਹਾ। ਮੈਂ ਹੱਸ ਪਿਆ ਤੇ ਗੱਲ ਹੋਰ ਪਾਸੇ ਪਾਉਣ ਲਈ ਉਸ ਨੂੰ ਚਾਹ ਪਿਆਉਣ ਦੇ ਬਹਾਨੇ ਇੱਕ ਹੋਟਲ ਵਿੱਚ ਲੈ ਵੜਿਆ। ਪ੍ਰਧਾਨ ਬਣ ਕੇ ਕਾਰੋਬਾਰ ਕਿੰਨਾ ਕੁ ਵਧਾਇਆ ਫਿਰ? ਮੈਂ ਹੱਸਦਿਆਂ ਪੁੱਛਿਆ ਉਹਨੂੰ। ਉਹ ਵਧਾਇਆ ਨਹੀਂ ਭਰਾਵਾ, ਘਟਾਇਆ। ਗੁਰਦੁਆਰੇ ਦਾ ਪ੍ਰਬੰਧ ਵੀ ਵੇਖਣਾ ਪੈਂਦਾ ਹੁਣ। ਹੁਣ ਤਾਂ ਬਸ ਟ੍ਰੇਲਰ ਹੀ ਰੱਖੇ ਨੇ, ਸ਼ਿਪਾਂ ਦਾ ਮਾਲ ਲੋਡ ਕਰੀਦਾ ਬਸ। ਭਾੜਾ ਲਈਦਾ ਮੋਟਾ ਤੇ ਜੇਬ ਵਿੱਚੋਂ ਸਟੀਲ ਦੀ ਛੋਟੀ ਡੱਬੀ ਕੱਢਦਿਆਂ ਮੈਨੂੰ ਵਿਖਾ ਕੇ ਮਾਲ ਵੀ ਛਕੀਦਾ ਮੋਟਾ। ਛਕਣੀ ਐ? ਉਹ ਨਾ ਨਾ, ਮੈਂ ਖਾਧੀ ਨਹੀਂ ਕਦੇ। ਮੈਂ ਸਿਰ ਫੇਰਿਆ, ਤੇਰੇ ਵਰਗੇ ਤੋਂ ਖਾਧੀ ਵੀ ਨਹੀਂ ਜਾਣੀ। ਇਹ ਤਾਂ ਰਾਜੇ ਮਹਾਰਾਜੇ ਛਕਦੇ ਹੁੰਦੇ ਸੀ ਜਾਂ ਫਿਰ ਹੁਣ ਅਸੀਂ ਛਕਦੇ ਹਾਂ। ਇਹ ਖਾ ਕੇ ਬਿਰਤੀ ਬੜੀ ਲੱਗਦੀ ਐ। ਹੁਣ ਤਾਂ ਮੈਂ ਪਾਠ ਵੀ ਕਰਨ ਲੱਗ ਪਿਆ ਮਾੜਾ ਮੋਟਾ। ਉਹ ਹੱਸਣ ਲੱਗ ਪਿਆ ਤੇ ਚੰਗੀ ਗੋਲੀ ਵੱਟ ਕੇ ਚਾਹ ਦੀ ਘੁੱਟ ਨਾਲ ਅੰਦਰ ਲੰਘਾ ਦਿੱਤੀ ਉਹਨੇ।
ਫਿਰ ਆਂਦਾ ਵੀ ਮਾਟਰਾ, ਇਹਦੇ ਫਾਇਦੇ ਬੜੇ ਨੇ, ਬਲੱਡ ਪ੍ਰੈਸ਼ਰ ਨਹੀਂ ਹੁੰਦਾ, ਸ਼ੂਗਰ ਨਹੀਂ ਹੁੰਦਾ, ਹਾਰਟ ਅਟੈਕ ਨਹੀਂ ਹੁੰਦਾ ਤੇ ਇਹ ਖਾ ਕੇ ਕਦੇ ਮਰੋੜੇ ਨਹੀਂ ਲੱਗਦੇ। ਫਿਰ ਉਸ ਨੂੰ ਲੱਗਿਆ ਜਿਵੇਂ ਇਹਨਾਂ ਗੱਲਾਂ ਤੇ ਮੈਨੂੰ ਯਕੀਨ ਨਾ ਹੋਵੇ, ਪੂਰੀ ਤਸੱਲੀ ਨਾਲ ਬੋਲਿਆ ਵੀ ਪਰਤਿਆ ਕੇ ਵੇਖ ਲੈ ਕਦੇ। ਕਿਹੜੀ ਟਰਾਂਸਪੋਰਟ ਨਾਲ ਹੈ ਹੁਣ? ਕੀ ਆਪਣਾ ਠੇਕਾ ਲੈ ਲਿਆ ਹੁਣ? ਉਹ ਨਾ ਨਾ, ਆਪਣੇ ਠੇਕੇ ਦੇ ਵੀਹ ਝੰਜੜ ਨੇ, ਦਫ਼ਤਰ ਬਣਾਓ, ਕੋਈ ਬਾਬੂ ਰੱਖੋ, ਟੈਲੀਫੋਨ ਲਾਓ, ਆਪਾਂ ਤਾਂ ਉਸੇ ਮਾਰਵਾੜੀ ਕੋਲ ਐ। ਨਾ ਮੇਰਾ ਉਹਦੇ ਬਿਨਾਂ ਸਰਦਾ ਹੈ ਤੇ ਨਾ ਉਹਦਾ ਮੇਰੇ ਬਿਨਾਂ। ਲੋਡ ਕਰਕੇ ਟ੍ਰੇਲਰ ਤੋਰ ਦੇਈਦੇ ਨੇ, ਭਾੜਾ ਚੁੱਕ ਲਈਦਾ ਬਸ। ਉਹ ਤਾਂ ਸਾਲਾ ਭਾੜਾ ਹੀ ਨਹੀਂ ਸੀ ਦਿੰਦਾ ਹੁੰਦਾ ਕਿਸੇ ਨੂੰ। ਕਦੇ ਕਹਿਣਾ ਵੀ ਤੇਰਾ ਮਾਲ ਡੈਮੇਜ ਹੋ ਗਿਆ, ਕਦੇ ਕਹਿਣਾ ਵੀ ਲੇਟ ਹੋ ਗਿਆ, ਤੈਨੂੰ ਕਲੇਮ ਪੈ ਗਿਆ, ਤੇਰੇ ਕਿਵੇਂ ਲੋਟ ਆ ਗਿਆ ਮਾਰਵਾੜੀ? ਬਸ ਵੇਖ ਲੈ, ਉਹ ਤਾਂ ਸਾਰੇ ਮੈਨੂੰ ਪਗਲਾ ਆਖਦੇ ਨੇ। ਉਸਨੇ ਮੁੱਛਾਂ ਤੇ ਹੱਥ ਫੇਰਿਆ। ਇਹੋ ਜਿਹਾ ਸਿੱਧਾ ਕੀਤਾ, ਹੁਣ ਜੇ ਮੈਂ ਉਹਦੇ ਦਫ਼ਤਰ ਵਿੱਚ ਜਾਵਾਂ ਤਾਂ ਕੁਰਸੀ ਛੱਡ ਕੇ ਆਖੂ ਵੀ ਸਰਦਾਰ ਜੀ ਇੱਧਰ ਬੈਠੋ ਮਾਰੀ ਕੁਰਸੀ ਮਾ। ਤੂੰ ਤਾਂ ਚਲਾ ਆਇਆ ਸੀ ਉੱਥੋਂ। ਇੱਕ ਵਾਰੀ ਉਹਨੇ ਪੂਰੇ ਸ਼ਿਪ ਦਾ ਠੇਕਾ ਲੈ ਲਿਆ, ਉੜੀਸਾ ਜਾਣਾ ਸੀ ਮਾਲ। ਪਾਵਰ ਪਲਾਂਟ ਦੀਆਂ ਮਸ਼ੀਨਾਂ ਸੀਗੀਆਂ, ਇੱਕ ਇੱਕ ਪੀਸ ਹੀ ਪੰਜਾਹ ਪੰਜਾਹ ਟਨ ਦਾ ਸੀਗਾ। ਮੈਂ ਵੀ ਟੇਲਰ ਲੋਡ ਕਰ ਲਿਆ, ਭਾੜਾ ਬੜਾ ਸੀ। ਮੈਨੂੰ ਦੂਜੇ ਟੇਲਰ ਵਾਲੇ ਆਂਦੇ ਵੀ ਪਗਲਿਆ, ਮਾਰਵਾੜੀ ਤੇਰਾ ਭਾੜਾ ਮਾਰੂਗਾ। ਮੈਂ ਉਸ ਤੋਂ ਪਹਿਲਾਂ ਵੀ ਵੀਹ ਹਜ਼ਾਰ ਲੈਣਾ ਸੀ, ਅੱਜ ਕੱਲ੍ਹ ਕਰਦਾ ਹੀ ਸਾਲਾ ਦੋ ਮਹੀਨੇ ਲੰਘਾ ਗਿਆ। ਸ਼ੱਕ ਮੈਨੂੰ ਵੀ ਪੈ ਗਿਆ ਸੀਗਾ ਬਈ ਜੇ ਗਾਲੀ ਗਲੋਚ ਹੋ ਗਈ ਤਾਂ ਇਹ ਭਾੜਾ ਤਾਂ ਜਾਊਗਾ ਹੀ ਜਾਊਗਾ, ਪਹਿਲਾਂ ਵੀ ਨਹੀਂ ਹੱਥ ਆਉਣਾ। ਮੈਂ ਵੀ ਸਕੀਮ ਬਣਾਈ, ਐਤਕੀ ਮਾਰਵਾੜੀ ਨੂੰ ਹੱਥ ਦਿਖਾਉਣੇ ਹੀ ਪੈਣਗੇ। ਮੈਂ ਐਡਵਾਂਸ ਲਿਆ ਤੇ ਉੜੀਸਾ ਦੇ ਬਾਰਡਰ ਤੇ ਜਾ ਕੇ ਟੇਲਰ ਇੱਕ ਹੋਟਲ ਤੇ ਖੜਾ ਕਰਕੇ ਤਿੰਨ ਦਿਨ ਪਿੱਛੋਂ ਮਾਰਵਾੜੀ ਕੋਲ ਆ ਗਿਆ। ਮੈਨੂੰ ਵੇਖ ਕੇ ਆਖਣ ਲੱਗਾ ਵੀ ਅਰੇ ਇਤਨੀ ਜਲਦੀ ਖਾਲੀ ਕਰ ਆਇਆ। ਮੈਂ ਢਿੱਲਾ ਜਿਹਾ ਮੂੰਹ ਬਣਾ ਕੇ ਆਖਿਆ ਵੀ ਬਾਬੂ ਟੇਲਰ ਟੇਢਾ ਹੋ ਗਿਆ ਤੇ ਤੇਰਾ ਮਾਲ ਹੇਠਾਂ ਡਿੱਗ ਪਿਆ। ਮਾਰਵਾੜੀ ਦੇ ਤਾਂ ਪੈਰੋਂ ਹੇਠੋਂ ਧਰਤੀ ਨਿਕਲ ਗਈ, ਸਾਲਾ ਖੜਾ ਹੀ ਪਿੱਟਣ ਲੱਗ ਪਿਆ ਵੀ ਅਰੇ ਕਰੋੜਾਂ ਦੀ ਮਸ਼ੀਨਰੀ, ਜੇ ਕਲੇਮ ਹੋ ਗਿਆ ਤਾਂ ਰਾਜਸਥਾਨ ਵਾਲਾ ਘਰ ਜ਼ਮੀਨ ਵੇਚ ਕੇ ਵੀ ਪੈਸੇ ਨਹੀਂ ਪੂਰੇ ਹੋਣੇ। ਮੈਂ ਉਸ ਨੂੰ ਕਿਹਾ ਵੀ ਟ੍ਰੇਲਰ ਤੇ ਦੁਬਾਰਾ ਲੋਡ ਕਰਨਾ ਪਊਗਾ ਮਾਲ। ਆਂਦਾ ਵੀ ਐਨੇ ਭਾਰੇ ਪੀਸ ਲਈ ਕ੍ਰੇਨ ਕਿੱਥੋਂ ਆਊਗੀ? ਜੇ ਮੈਂ ਮਰ ਜਾਊਂਗਾ ਸਰਦਾਰ ਜੀ ਕੁਛ ਕਰੋ। ਅੰਦਰੋਂ ਮੇਰਾ ਹਾਸਾ ਨਿਕਲੀ ਜਾਵੇ ਮਾਰਵਾੜੀ ਦੀ ਹਾਲਤ ਵੇਖ ਕੇ। ਮੈਂ ਆਖਿਆ ਵੀ ਕ੍ਰੇਨ ਵਾਲੇ ਦਾ ਤਾਂ ਪਤਾ ਕਰ ਲਿਆ, ਉਹ ਦੁਬਾਰਾ ਮਾਲ ਲੋਡ ਕਰਨ ਦਾ ਵੀਹ ਹਜ਼ਾਰ ਰੁਪਏ ਮੰਗਦਾ। ਦੇ ਦੋ ਦੇ ਦੋ ਜਲਦੀ ਕਰੋ। ਮੈਨੂੰ ਦਫ਼ਤਰ ਵਿੱਚੋਂ ਬਾਹਰ ਕੱਢਣ ਲਈ ਉਸਨੇ ਛੇਤੀ ਛੇਤੀ ਹੱਥ ਮਾਰੇ। ਮੈਂ ਆਖਿਆ ਵੀ ਕਿੱਥੋਂ ਦੇਵਾਂ, ਮੇਰੇ ਕੋਲ ਕੀ ਹੈ ਬੈਂਗਣ? ਆਂਦਾ ਸਾਰੇ ਮੁਨਸ਼ੀ ਸੇ ਲੈ ਲਓ ਬਾਈ। ਫਿਰ ਉਸਨੇ ਆਵਾਜ਼ ਮਾਰੀ, ਸ਼ਾਂਤੀ ਬਾਬੂ ਸਰਦਾਰ ਜੀ ਕੋ ਪੈਸਾ ਦੋ। ਮੈਂ ਵੀਹ ਹਜ਼ਾਰ ਜੇਬ 'ਚ ਪਾ ਕੇ ਕਿਹਾ ਵੀ ਸੇਠ ਉਹ ਪਹਿਲਾਂ ਵਾਲਾ ਵੀਹ ਹਜ਼ਾਰ ਵੀ ਦੇ ਦੇ, ਪਿੰਡੋਂ ਬਾਪੂ ਆਇਆ ਬੈਠਾ, ਪੈਸੇ ਦੇ ਕੇ ਭੇਜਣਾ ਉਹਨੂੰ। ਜਿੰਨਾ ਚਿਰ ਉਹ ਜਾਂਦਾ ਨਹੀਂ ਮੈਂ ਟ੍ਰੇਲਰ ਕੋਲ ਕਿਵੇਂ ਜਾਊਂਗਾ? ਸਾਲੇ ਨੇ ਉਹ ਵੀ ਦੇ ਦਿੱਤੇ। ਜਦੋਂ ਮੈਂ ਵਾਊਚਰ ਤੇ ਸਾਈਨ ਕਰਨ ਲੱਗਾ ਤਾਂ ਆਂਦਾ ਵੀ ਸਰਦਾਰ ਜ਼ਰਾ ਧਿਆਨ ਨਾਲ ਮਾਲ ਲੋਡ ਕਰਵਾਇਓ, ਗਿਆਰਾਂ ਕਰੋੜ ਦਾ ਮਾਲ ਹੈ, ਜੇ ਨੁਕਸਾਨ ਹੋ ਗਿਆ ਮੈਂ ਤਾਂ ਕਿੱਧਰ ਦਾ ਨਹੀਂ ਰਹੂੰਗਾ। ਠੀਕ ਠਾਕ ਮਾਲ ਡਿਲੀਵਰੀ ਕਾ ਹਮਕੋ ਚਲਾਨ ਲਾ ਦੇਣਾ ਬਾਈ। ਮੈਂ ਅੱਠਵੇਂ ਦਿਨ ਮਾਲ ਉਤਾਰ ਕੇ ਜਦੋਂ ਟਰਾਂਸਪੋਰਟ ਤੇ ਆ ਕੇ ਚਲਾਨ ਜਮ੍ਹਾਂ ਕਰਵਾਇਆ ਤਾਂ ਬਾਕੀ ਭਾੜਾ ਫੇਰ ਲੈ ਲਿਆ। ਮਹੀਨੇ ਕੁ ਬਾਅਦ ਕਿਸੇ ਨੇ ਉਸ ਨੂੰ ਸਾਰੀ ਗੱਲ ਦੀ ਚੁਗਲੀ ਵੀ ਕਰ ਦਿੱਤੀ ਤੇ ਆਂਦਾ ਵੀ ਅਰੇ ਪਗਲੇ ਤੂੰ ਤੋਂ ਮੇਰਾ ਵੀ ਬਾਪ ਨਿਕਲਿਆ। ਬਸ ਫੇਰ ਸਾਡੀ ਆੜੀ ਪੈ ਗਈ। ਐਂ ਕੀਤਾ ਸੀ ਸਿੱਧਾ ਉਹਨੂੰ ਮੈਂ। ਹੁਣ ਜਦੋਂ ਕੋਈ ਮੁਸੀਬਤ ਪੈਂਦੀ ਐ ਝੱਟ ਫੋਨ ਕਰੂਗਾ ਆ ਕੇ। ਉਹ ਕਾਹਲੀ ਨਾਲ ਉੱਠਿਆ। ਹੁਣ ਸਰੀਰ ਟੈਕਰੇ 'ਚ ਐ, ਇੱਕ ਜਥੇਦਾਰ ਤੋਂ ਮਿਲਣਾ, ਵੇਹਨੇ ਇੱਥੇ ਕੋਈ ਜੁਗਾੜ ਬਣਾ ਕੇ। ਟਰੱਕ ਪਿੱਛੇ ਲਿਖੇ ਫੇਰ ਮਿਲਾਂਗੇ ਵਾਂਗੂ ਹੱਥ ਲਾ ਕੇ ਉਹ ਤੁਰ ਗਿਆ। ਸੋ ਦੋਸਤੋ, ਇਹ ਸੀ ਟਰੱਕ ਡਰਾਈਵਰਾਂ ਦੀ ਜ਼ਿੰਦਗੀ ਦਾ ਭਾਗ ਦਸਵਾਂ ਤੇ ਭਾਗ ਗਿਆਰ੍ਹਵਾਂ ਲੈ ਕੇ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।